wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੋਮਲਪ੍ਰੀਤ ਕੌਰ ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤੇ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਪਿਛਲੀਆਂ ਸਰਕਾਰਾਂ ਵੇਲੇ ਕੋਈ ਸਕੀਮ ਦੇਣ ਵੇਲੇ ਲਗਾ ਦਿੱਤੀਆਂ ਜਾਂਦੀਆਂ ਸਨ ਸ਼ਰਤਾਂ। ਸਾਡੇ ਵੱਲੋਂ Punjab ਵਾਸੀਆਂ ਨੂੰ ਦਿੱਤੀ 10 ਲੱਖ ਦੇ ਮੁਫਤ ਇਲਾਜ ਦੀ ਯੋਜਨਾ ਵਿੱਚ ਕੋਈ ਸ਼ਰਤ ਨਹੀਂ ਹੈ ਅਤੇ ਸਰੀਰ ਦੀ ਹਰ ਬਿਮਾਰੀ ਦਾ ਇਲਾਜ ਉਸ ਵਿੱਚ ਕਵਰ ਕੀਤਾ ਗਿਆ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਗੱਲਾਂ ਆਖੀਆਂ ਗਈਆਂ ਨੇ ਤੇ ਹੋਰ ਵੀ ਉਹਨਾਂ ਦੇ ਵੱਲੋਂ ਕੁਝ ਗੱਲਾਂ ਕਹੀਆਂ ਗਈਆਂ ਨੇ ਤੇ ਆਓ ਸੁਣਦੇ ਹਾਂ।
ਹੁਣ ਆਪਾਂ 10 ਲੱਖ ਵਾਲਾ ਸਿਹਤ ਦਾ ਬੀਮਾ ਜਾਰੀ ਕੀਤਾ, ਕੋਈ ਸ਼ਰਤ ਨਹੀਂ ਹੈਗੀ ਉਹ 'ਚ, ਕੋਈ ਸ਼ਰਤ ਨਹੀਂ। ਪਹਿਲਾਂ ਸ਼ਰਤਾਂ ਲਾ ਦਿੰਦੇ ਆ, ਤੁਹਾਡੇ ਘਰੇ ਪੱਖਾ ਨਹੀਂ ਹੋਣਾ ਚਾਹੀਦਾ ਜੀ। ਫਿਰ ਜੇ ਪੱਖਾ ਨਹੀਂ ਹੈਗਾ, ਮਲੇਰੀਆ ਨਾਲ ਬਿਮਾਰ ਹੋ ਗਏ, ਫਿਰ ਕੀ ਕਰੋਗੇ ਜੀ? ਤੁਹਾਡੇ ਘਰੇ ਚੁੱਲ੍ਹਾ ਨਹੀਂ ਹੋਣਾ ਚਾਹੀਦਾ ਜੀ, ਤੁਹਾਡੇ ਘਰੇ ਸਕੂਟਰ ਨਹੀਂ ਹੋਣਾ ਚਾਹੀਦਾ ਜੀ। ਇਹ ਸ਼ਰਤਾਂ ਨੇ। ਤੁਹਾਡੀ ਇਨਕਮ ਇੰਨੀ ਨਹੀਂ ਹੋਣੀ ਚਾਹੀਦੀ, ਇੰਨੀ। ਜੇ ਤਾਂ ਸਕੀਮ ਦੇਣੀ ਹੈ ਤਾਂ ਸਾਰਿਆਂ ਨੂੰ ਦਿਓ, ਨਹੀਂ ਦਿਓ ਨਾ ਫਿਰ। ਸੋ ਜੇ ਤਾਂ ਅਸੀਂ ਸਕੀਮ ਦਿੱਤੀ ਹੈ 10 ਲੱਖ ਦੀ ਤਾਂ ਸਾਰਿਆਂ ਨੂੰ ਹੈ। 65 ਲੱਖ ਦਾ 65 ਲੱਖ ਪਰਿਵਾਰ, ਤੁਹਾਡੇ ਸਾਰਿਆਂ ਦੇ ਪਰਿਵਾਰ ਉਹਦੇ ਵਿੱਚ ਆਉਣਗੇ। ਈਵਨ ਸਰਕਾਰੀ ਨੌਕਰੀ ਪੈਨਸ਼ਨਰਾਂ ਦੇ ਵੀ ਪਰਿਵਾਰ ਉਹਦੇ ਵਿੱਚ ਆਉਣਗੇ। 10 ਲੱਖ ਦਾ ਬੀਮਾ ਹੈ ਜੀ। 5 ਲੱਖ ਖਰਚਿਆ ਗਿਆ, 8 ਖਰਚਿਆ ਗਿਆ, 9 ਖਰਚਿਆ ਗਿਆ। ਅਗਲੇ ਸਾਲ ਜਿਸ ਦਿਨ ਤੁਹਾਡੀ ਰਜਿਸਟ੍ਰੇਸ਼ਨ ਹੋਈ, ਉਹ ਤੋਂ ਅਗਲੇ ਸਾਲ 10 ਲੱਖ ਫੇਰ ਆ ਜਾਊਗਾ। ਪਹਿਲੀ ਗੱਲ ਤਾਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕੋਈ ਇਹੋ ਜਿਹੀ ਬਿਮਾਰੀ ਨਾ ਹੋਵੇ ਕਿ ਜਿਹਦੇ ਤੇ ਪੈਸੇ ਲੱਗਣ ਜਾਂ, ਪਰ ਹਾਂ, ਬਿਮਾਰੀਆਂ ਸਾਰੀਆਂ ਜਿਹੜੀਆਂ ਹੈਗੀਆਂ ਮੈਂਟਲ ਹੈਲਥ ਤੋਂ ਲੈ ਕੇ, ਯਾਨੀ ਕਿ ਸਿੱਧਾ ਜਿਹਾ ਕਹਿਣਾ ਜੇ ਪੰਜਾਬੀ 'ਚ ਕਹੀਏ, ਪੁੜਪੜੀ ਤੋਂ ਲੈ ਕੇ ਗਿੱਟੇ ਤੱਕ ਹਰ ਕਿਸਮ ਦੀ ਬਿਮਾਰੀ ਅਸੀਂ ਵਿੱਚ ਪਾਤੀ ਉਹਦੇ। Dialysis, kidney transplant, hip transplant, ਹੈ ਨਾ, ਗੋਡੇ ਟ੍ਰਾਂਸਪਲਾਂਟ, ਹਾਰਟ ਅਟੈਕ, ਕੈਂਸਰ, ਹਰ ਕਿਸਮ ਦੀ। ਹੁਣ ਜਿਹੜਾ ਇਹ 10 ਲੱਖ ਵਾਲਾ ਬੀਮਾ ਹੈ, ਇਹ 'ਚ ਤਾਂ ਫੋਰਟੀਜ਼ ਵੀ ਆਉਂਦਾ, ਮੈਕਸ ਵੀ ਆਉਂਦਾ, ਅਪੋਲੋ ਵੀ ਆਉਂਦਾ ਇਹ 'ਚ।
Punjab ਦੇ 14 ਜ਼ਿਲ੍ਹੇ ਰਹਿਣ ਸਾਵਧਾਨ। ਜੀ ਹਾਂ, ਦੱਸ ਦਿੰਦੇ ਹਾਂ ਕਿ ਆਉਣ ਵਾਲੇ ਦਿਨਾਂ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਵੱਡੀ ਚੇਤਾਵਨੀ ਜਾਰੀ ਕੀਤੀ ਗਈ ਹੈ। Punjab ਦੇ ਮੌਸਮ ਦੇ ਵਿੱਚ ਇੱਕ ਵਾਰ ਫਿਰ ਬਦਲਾਅ ਵੇਖਣ ਨੂੰ ਮਿਲੇਗਾ। ਮੌਸਮ ਵਿਭਾਗ ਵੱਲੋਂ ਅਗਲੇ ਦਿਨਾਂ ਲਈ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਅੱਜ ਤੋਂ ਲੈ ਕੇ 3 ਫਰਵਰੀ ਤੱਕ ਦੀ ਤਾਜ਼ਾ ਅਪਡੇਟ ਸਾਂਝੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਵਿੱਚ ਆਉਣ ਵਾਲੇ ਦਿਨਾਂ ਨੂੰ ਲੈ ਕੇ ਵੱਡਾ ਬਦਲਾਅ ਦੇਖਿਆ ਜਾ ਰਿਹਾ। ਜੀ ਹਾਂ, ਦੱਸ ਦਿੰਦੇ ਹਾਂ ਕਿ ਇਸ ਦੇ ਵਿੱਚ ਬਦਲਾਅ 31 ਤਰੀਕ ਯਾਨੀ ਕਿ ਸ਼ੁਰੂ ਹੋ ਗਿਆ ਤੇ 31 ਅਤੇ 1 ਫਰਵਰੀ ਨੂੰ ਸੂਬੇ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ ਤੇ 1 ਫਰਵਰੀ ਨੂੰ Punjab ਦੇ ਕੁਝ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਇਸ ਦਿਨ ਬਾਰਿਸ਼ ਦੇ ਨਾਲ ਨਾਲ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਠੰਡੀਆਂ ਹਵਾਵਾਂ ਚੱਲਣ ਸਮੇਤ ਬਾਰਿਸ਼ ਵੀ ਹੋਵੇਗੀ। ਮੌਸਮ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਅੱਜ ਵੀ ਕੁਝ ਜ਼ਿਲ੍ਹਿਆਂ ਵਿੱਚ ਸੀਤ ਲਹਿਰ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। 1 ਫਰਵਰੀ ਨੂੰ ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਗੁਰਦਾਸਪੁਰ, ਲੁਧਿਆਣਾ, ਸੰਗਰੂਰ, ਅੰਮ੍ਰਿਤਸਰ, ਤਰਨਤਾਰਨ, ਪਟਿਆਲਾ, ਮੋਹਾਲੀ, ਨਵਾਂ ਸ਼ਹਿਰ, ਰੂਪਨਗਰ ਦੇ ਵਿੱਚ ਬੱਦਲ ਪੈਣ ਦੀ ਸੰਭਾਵਨਾ ਜ਼ਾਹਰ ਕੀਤੀ ਗਈ ਹੈ। ਇਹਨਾਂ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਰਹੇਗਾ ਅਤੇ 31 ਜਨਵਰੀ, 2 ਫਰਵਰੀ ਅਤੇ 3 ਫਰਵਰੀ ਲਈ ਫਿਲਹਾਲ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਨਹੀਂ ਹੈ। ਮਰਹੂਮ ਅਜੀਤ ਪਵਾਰ ਦੀ ਪਤਨੀ ਨੂੰ ਲੈ ਕੇ ਇੱਕ ਵੱਡਾ ਬਿਆਨ ਜਿਹੜਾ ਕਿ ਸਾਹਮਣੇ ਆ ਰਿਹਾ, ਜਹਾਂ ਦੱਸ ਦਿੰਦੇ ਕਿ ਇੱਕ ਅਪਡੇਟ ਜਿਹੜਾ ਕਿ ਉਹਨਾਂ ਦੇ ਨਾਲ ਜੁੜਿਆ ਹੋਇਆ ਸਾਹਮਣੇ ਆ ਰਿਹਾ। ਮਹਾਰਾਸ਼ਟਰ ਦੀ ਰਾਜਨੀਤੀ ਵਿੱਚ ਇੱਕ ਵੱਡਾ ਬਦਲਾਅ ਆਉਣ ਦਾ ਦਿਖਾਈ ਦੇ ਰਿਹਾ। ਮਰਹੂਮ ਐਨਸੀਪੀ ਨੇਤਾ ਅਜੀਤ ਪਵਾਰ ਦੀ ਪਤਨੀ ਸੁਨੇਤਰਾ ਪਵਾਰ ਮਹਾਰਾਸ਼ਟਰ ਦੀ ਅਗਲੀ ਉਪ ਮੁੱਖ ਮੰਤਰੀ ਹੋਵੇਗੀ। ਜੀ ਹਾਂ, ਉਹ ਸ਼ਨੀਵਾਰ ਨੂੰ ਉਪ ਮੁੱਖ ਮੰਤਰੀ ਵਜੋਂ ਸਹੁੰ ਚੁੱਕਣਗੇ। ਜਹਾਜ਼ ਹਾਦਸੇ ਵਿੱਚ ਅਜੀਤ ਦੀ ਮੌਤ ਤੋਂ ਬਾਅਦ ਉਪ ਮੁੱਖ ਮੰਤਰੀ ਦਾ ਅਹੁਦਾ ਖਾਲੀ ਹੋ ਗਿਆ ਤੇ ਅਜੀਤ ਕੋਲ ਵਿੱਤ, ਆਬਕਾਰੀ ਅਤੇ ਖੇਡ ਵਿਭਾਗ ਦੇ ਨਾਲ-ਨਾਲ ਉਪ ਮੁੱਖ ਮੰਤਰੀ ਦਾ ਅਹੁਦਾ ਵੀ ਸੀ। ਤੇ ਦੱਸ ਦਿੰਦੇ ਹਾਂ ਕਿ ਸੂਤਰਾਂ ਅਨੁਸਾਰ ਸੁਨੇਤਰਾ ਪਵਾਰ ਅੱਜ ਸ਼ਾਮ 5 ਵਜੇ ਉਪ ਮੁੱਖ ਮੰਤਰੀ ਵਜੋਂ ਸਹੁੰ ਚੁੱਕ ਸਕਦੀ ਹੈ। ਸ਼ੁੱਕਰਵਾਰ ਨੂੰ ਐਨਸੀਪੀ ਆਗੂਆਂ ਦੀ ਮੀਟਿੰਗ ਵਿੱਚ ਸੁਨੇਤਰਾ ਪਵਾਰ ਨੂੰ ਉਪ ਮੁੱਖ ਮੰਤਰੀ ਨਿਯੁਕਤ ਕਰਨ ਦਾ ਪ੍ਰਸਤਾਵ ਰੱਖਿਆ ਗਿਆ ਸੀ। ਪਾਰਟੀ ਆਗੂਆਂ ਦੁਆਰਾ ਇਸ ਪ੍ਰਸਤਾਵ ਨੂੰ ਸਵੀਕਾਰ ਕਰ ਲਿਆ ਗਿਆ। ਮੀਟਿੰਗ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਕਿ ਐਨਸੀਪੀ ਵਿਧਾਇਕਾਂ ਦੀ ਇੱਕ ਮੀਟਿੰਗ ਸ਼ਨੀਵਾਰ ਦੁਪਹਿਰ 2 ਵਜੇ ਹੋਵੇਗੀ, ਜਿਸ ਤੋਂ ਬਾਅਦ ਸੁਨੇਤਰਾ ਪਵਾਰ ਦਾ ਸਹੁੰ ਚੁੱਕ ਸਮਾਗਮ ਸ਼ਾਮ ਨੂੰ ਹੋਵੇਗਾ। ਜਿਹੜੇ ਲੋਕ ਸੋਨਾ ਚਾਂਦੀ ਖਰੀਦਣ ਦੇ ਚਾਹਵਾਨ ਨੇ, ਉਹਨਾਂ ਦੇ ਲਈ ਇੱਕ ਵੱਡਾ ਅਪਡੇਟ ਸਾਹਮਣੇ ਆ ਰਿਹਾ, ਜਿੱਥੇ ਪਿਛਲੇ ਦਿਨਾਂ ਤੋਂ ਸੋਨੇ ਚਾਂਦੀ ਦੀਆਂ ਕੀਮਤਾਂ ਆਪਣੇ ਉੱਚ ਪੱਧਰ ਤੇ ਪਹੁੰਚ ਰਹੀਆਂ ਸੀ, ਪਰ ਦੱਸ ਦਿੰਦੇ ਹਾਂ ਕਿ ਇੱਕ ਹੁਣ ਹੋਰ ਵੱਡਾ ਉਛਾਲ ਜਿਹੜਾ ਕਿ ਇਸ ਦੇ ਵਿੱਚ ਦਰਜ ਕੀਤਾ ਜਾ ਰਿਹਾ ਹੈ। ਤੇ ਜਿਹੜੇ ਲੋਕ ਖਰੀਦਣ ਦੇ ਚਾਹਵਾਨ ਨੇ, ਉਹਨਾਂ ਦੇ ਲਈ ਇਹ ਸਮਾਂ ਖਾਸ ਹੋਣ ਵਾਲਾ ਹੈ। ਸ਼ੁੱਕਰਵਾਰ 30 ਜਨਵਰੀ 2026 ਨੂੰ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਮਹਿਜ਼ 24 ਘੰਟਿਆਂ ਦੇ ਅੰਦਰ ਚਾਂਦੀ ਦੀ ਕੀਮਤ ਦੇ ਵਿੱਚ 85,000 ਰੁਪਏ ਅਤੇ ਸੋਨੇ ਦੀ ਕੀਮਤ ਵਿੱਚ 25,000 ਰੁਪਏ ਦੀ ਵੱਡੀ ਗਿਰਾਵਟ ਆਈ ਹੈ। ਇਸ ਅਚਾਨਕ ਆਈ ਗਿਰਾਵਟ ਕਾਰਨ ਨਿਵੇਸ਼ਕਾਂ ਦਾ ਬੁਲਬੁਲਾ ਫੁੱਟ ਗਿਆ, ਕਿਉਂਕਿ ਕੁਝ ਦਿਨਾਂ ਤੋਂ ਕੀਮਤਾਂ ਲਗਾਤਾਰ ਰਿਕਾਰਡ ਤੋੜ ਰਹੀਆਂ ਸਨ। ਵੀਰਵਾਰ ਸ਼ਾਮ ਨੂੰ ਚਾਂਦੀ ਦੀ ਕੀਮਤ 4,20,048 ਰੁਪਏ ਪ੍ਰਤੀ ਕਿਲੋ ਦੇ ਆਪਣੇ ਆਲ ਟਾਈਮ ਹਾਈ ਪੱਧਰ ਤੇ ਪਹੁੰਚ ਗਈ ਸੀ, ਪਰ ਸ਼ੁੱਕਰਵਾਰ ਦੁਪਹਿਰ 3:30 ਵਜੇ ਤੱਕ MCX ਤੇ ਮਾਰਚ ਵਾਅਦਾ ਚਲੀ ਚਾਂਦੀ ਦੀ ਕੀਮਤ ਲਗਭਗ 65,000 ਰੁਪਏ ਡਿੱਗ ਕੇ 3,35,001 ਰੁਪਏ ਤੇ ਆ ਗਈ ਹੈ। ਇਸ ਤਰ੍ਹਾਂ 24 ਘੰਟੇ ਵਿੱਚ ਚਾਂਦੀ ਦੇ ਭਾਅ ਵਿੱਚ ਕੁੱਲ 85,000 ਰੁਪਏ ਦੀ ਗਿਰਾਵਟ ਦਰਜ ਕੀਤੀ ਗਈ ਹੈ। ਦੂਜੇ ਪਾਸੇ ਸੋਨੇ ਦੀਆਂ ਕੀਮਤਾਂ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਵੀ ਭਾਰੀ ਕਮੀ ਆਈ ਹੈ। ਵੀਰਵਾਰ 29 ਜਨਵਰੀ ਨੂੰ ਸੋਨਾ 1,93,096 ਰੁਪਏ ਦੇ ਰਿਕਾਰਡ ਪੱਧਰ ਤੇ ਸੀ, ਪਰ ਸ਼ੁੱਕਰਵਾਰ ਨੂੰ ਇਹ ਲਗਭਗ 25,000 ਰੁਪਏ ਟੁੱਟ ਕੇ 1,60,406 ਰੁਪਏ ਤੇ ਆ ਗਿਆ। ਦੱਸ ਦਿੰਦੇ ਕਿ ਪਿਛਲੇ ਕਈ ਦਿਨਾਂ ਤੋਂ ਕੀਮਤਾਂ ਤੇਜ਼ੀ ਨਾਲ ਵਧ ਰਹੀਆਂ ਸਨ, ਜਿਸ ਕਾਰਨ ਨਿਵੇਸ਼ਕਾਂ ਨੇ ਆਪਣਾ ਮੁਨਾਫਾ ਬਚਾਉਣ ਲਈ ਵੱਡੇ ਪੱਧਰ ਤੇ ਵਿਕਵਾਲੀ ਕੀਤੀ। ਰੁਖ ਕਰਦੇ ਅਗਲੀ ਖਬਰ ਦੇ ਵੱਲ, ਤਾਂ 1 ਫਰਵਰੀ ਯਾਨੀ ਕਿ 1 ਫੈਬ ਨੂੰ ਕਈ ਨਿਯਮ ਜਿਹੜੇ ਕਿ ਬਦਲ ਸਕਦੇ ਨੇ। 1 ਫਰਵਰੀ 2026 ਨੂੰ ਦੇਸ਼ ਦਾ ਆਮ ਬਜਟ ਪੇਸ਼ ਕੀਤਾ ਜਾਵੇਗਾ। ਆਮ ਆਦਮੀ ਤੋਂ ਲੈ ਕੇ ਕਾਰੋਬਾਰੀਆਂ ਅਤੇ ਕਿਸਾਨਾਂ ਤੱਕ ਹਰ ਕਿਸੇ ਦੀਆਂ ਨਜ਼ਰਾਂ ਬਜਟ ਤੇ ਟਿਕੀਆਂ ਹੋਣਗੀਆਂ ਤੇ ਪਰ ਇਸ ਦੇ ਨਾਲ ਹੀ ਰੋਜ਼ਾਨਾ ਦੀ ਜ਼ਿੰਦਗੀ ਨਾਲ ਜੁੜੇ ਕਈ ਵੱਡੇ ਨਿਯਮਾਂ ਵਿੱਚ ਬਦਲਾਅ ਵੀ ਲਾਗੂ ਹੋਣਗੇ। ਇਹਨਾਂ ਬਦਲਾਵਾਂ ਦਾ ਸਿੱਧਾ ਅਸਰ ਤੁਹਾਡੀ ਜੇਬ, ਘਰੇਲੂ ਖਰਚੇ, ਟੈਕਸ ਪਲੈਨਿੰਗ, ਨਿਵੇਸ਼ ਅਤੇ ਰੋਜ਼ਾਨਾ ਦੀਆਂ ਲੋੜਾਂ ਤੇ ਪਵੇਗਾ। ਨਵੇਂ ਮਹੀਨੇ ਦੀ ਪਹਿਲੀ ਤਾਰੀਖ ਨੂੰ ਗੈਸ ਸਿਲੰਡਰ ਤੋਂ ਲੈ ਕੇ ਸਿਗਰਟ, ਬਾਲਣ ਯਾਨੀ ਫਿਊਲ ਤੇ ਬੈਂਕਿੰਗ ਅਤੇ ਫਾਸਟੈਗ ਤੱਕ ਹਰ ਖੇਤਰ ਵਿੱਚ ਕੁਝ ਨਾ ਕੁਝ ਬਦਲਾਅ ਸੰਭਵ ਹੈ। ਅਜਿਹੇ ਵਿੱਚ ਇਹ ਜਾਣਨਾ ਜ਼ਰੂਰੀ ਹੈ ਕਿ 1 ਫਰਵਰੀ ਤੋਂ ਕੀ ਕੀ ਬਦਲ ਸਕਦਾ ਹੈ ਅਤੇ ਇਸ ਦਾ ਤੁਹਾਡੇ ਜੀਵਨ ਤੇ ਆਖਿਰ ਕੀ ਅਸਰ ਪਵੇਗਾ। ਦੱਸ ਦਿੰਦੇ ਹਾਂ ਕਿ ਹਰ ਮਹੀਨੇ ਦੀ ਤਰ੍ਹਾਂ LPG cylinder ਦੀਆਂ ਨਵੀਆਂ ਕੀਮਤਾਂ ਦਾ ਐਲਾਨ 1 ਫਰਵਰੀ ਨੂੰ ਕੀਤਾ ਜਾਵੇਗਾ। LPG ਵਾਂਗ ਹੀ CNG, PNG ਅਤੇ ਹਵਾਈ ਜਹਾਜ਼ਾਂ ਵਿੱਚ ਵਰਤੇ ਜਾਣ ਵਾਲੇ ਬਾਲਣ ਦੀਆਂ ਕੀਮਤਾਂ ਵਿੱਚ ਵੀ ਬਦਲਾਅ ਕੀਤਾ ਜਾਵੇਗਾ। 1 ਫਰਵਰੀ ਤੋਂ ਨਵੀਆਂ ਦਰਾਂ ਲਾਗੂ ਹੋਣਗੀਆਂ। 1 ਫਰਵਰੀ ਤੋਂ ਪਾਨ ਮਸਾਲਾ, ਸਿਗਰਟ ਅਤੇ ਤੰਬਾਕੂ ਦੀ ਵਰਤੋਂ ਕਰਨ ਵਾਲਿਆਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਰਿਪੋਰਟਾਂ ਅਨੁਸਾਰ ਸਰਕਾਰ ਇਹਨਾਂ ਉਤਪਾਦਾਂ ਤੇ ਵਧੇਰੇ ਟੈਕਸ ਲਗਾਉਣ ਜਾ ਰਹੀ ਹੈ। ਫਰਵਰੀ ਦੀ ਸ਼ੁਰੂਆਤ ਛੁੱਟੀ ਦੇ ਨਾਲ ਹੋਵੇਗੀ। ਜੀ ਹਾਂ, RBI ਵੱਲੋਂ ਜਾਰੀ ਸੂਚੀ ਦੇ ਮੁਤਾਬਕ ਫਰਵਰੀ 2026 ਵਿੱਚ ਕਰੀਬ 10 ਦਿਨ ਬੈਂਕ ਬੰਦ ਰਹਿਣਗੇ। ਇਸ ਦੇ ਵਿੱਚ ਹਫ਼ਤਾਵਾਰੀ ਛੁੱਟੀਆਂ ਤੋਂ ਇਲਾਵਾ ਛਤਰਪਤੀ ਸ਼ਿਵਾਜੀ ਮਹਾਰਾਜ ਜਯੰਤੀ ਵਰਗੇ ਖਾਸ ਦਿਨ ਵੀ ਸ਼ਾਮਿਲ ਹਨ। ਫਾਸਟੈਗ ਯੂਜ਼ਰਸ ਲਈ 1 ਫਰਵਰੀ ਤੋਂ ਨਿਯਮਾਂ ਵਿੱਚ ਬਦਲਾਅ ਹੋਣ ਜਾ ਰਿਹਾ ਹੈ। NHAI ਦੇ ਅਨੁਸਾਰ ਕਾਰ, ਜੀਪ ਅਤੇ ਵੈਨ ਦੇ ਲਈ ਫਾਸਟੈਗ ਜਾਰੀ ਕਰਦੇ ਸਮੇਂ KYC verification ਪ੍ਰਕਿਰਿਆ ਵਿੱਚ ਬਦਲਾਅ ਕੀਤਾ ਗਿਆ ਹੈ, ਜਿਸ ਨਾਲ ਨਵੇਂ ਯੂਜ਼ਰਸ ਨੂੰ ਰਾਹਤ ਮਿਲ ਸਕਦੀ ਹੈ। ਤੇ ਉਧਰ ਹੀ Punjab ਦੇ ਕਾਂਗਰਸੀ ਨੇਤਾ ਦਾ ਦੇਹਾਂਤ ਹੋ ਗਿਆ। Punjab ਕਾਂਗਰਸ ਦੇ ਜਨਰਲ ਸਕੱਤਰ ਮਨੋਜ ਮਲਹੋਤਰਾ ਉਰਫ ਮੰਨੂ ਵੜਿੰਗ ਦਾ ਜਲੰਧਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਦਾ ਦੇਹਾਂਤ ਦਿਲ ਦਾ ਦੌਰਾ ਪੈਣ ਕਾਰਨ ਹੋਇਆ। ਉਹ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਦੇ ਸਾਂਸਦ ਮੈਂਬਰ ਚਰਨਜੀਤ ਸਿੰਘ ਚੰਨੀ ਦੇ ਕਰੀਬੀ ਮੰਨੇ ਜਾਂਦੇ ਹਨ।
ਉਹਨਾਂ ਦੇ ਅਚਾਨਕ ਦੇਹਾਂਤ ਨੇ ਰਾਜਨੀਤਿਕ ਅਤੇ ਸਮਾਜਿਕ ਹਲਕਿਆਂ ਵਿੱਚ ਸਦਮੇ ਦੀ ਲਹਿਰ ਫੈਲਾ ਦਿੱਤੀ ਹੈ। ਜਾਣਕਾਰੀ ਮੁਤਾਬਕ ਉਹਨਾਂ ਨੂੰ ਦੇਰ ਰਾਤ ਦਿਲ ਦਾ ਦੌਰਾ ਪੈਣ ਤੋਂ ਬਾਅਦ ਉਹਨਾਂ ਹਸਪਤਾਲ ਲਿਜਾਇਆ ਗਿਆ ਸੀ, ਪਰ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਮੰਨੂ ਵੜਿੰਗ ਜਲੰਧਰ ਦੇ ਵੜਿੰਗ ਇਲਾਕੇ ਨਾਲ ਸੰਬੰਧ ਰੱਖਦੇ ਸਨ ਅਤੇ ਸਿਆਸਤ ਵਿੱਚ ਕਈ ਸਾਲਾਂ ਤੋਂ ਸਰਗਰਮ ਸਨ। ਉਹਨਾਂ ਦੀ ਪਤਨੀ ਪ੍ਰਵੀਨ ਵੀ ਕੌਂਸਲਰ ਰਹਿ ਚੁੱਕੀ ਹੈ। ਹੈਰਾਨੀ ਦੀ ਗੱਲ ਹੈ ਕਿ ਆਪਣੀ ਮੌਤ ਤੋਂ ਇੱਕ ਦਿਨ ਪਹਿਲਾਂ ਮੰਨੂ ਵੜਿੰਗ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਇੱਕ ਫਿਟਨੈਸ ਨਾਲ ਸੰਬੰਧਿਤ ਵੀਡੀਓ ਸਾਂਝੀ ਕੀਤੀ। ਉਹ ਨਿਯਮਿਤ ਤੌਰ ਤੇ ਜਿਮ ਜਾਂਦੇ ਸਨ ਅਤੇ ਫਿਟਨੈਸ ਨੂੰ ਆਪਣੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਹਿੱਸਾ ਮੰਨਦੇ ਸਨ। ਉਹ ਰੋਜ਼ਾਨਾ ਕਸਰਤ ਕਰਦੇ ਸਨ ਅਤੇ ਆਪਣੀ ਖੁਰਾਕ ਦਾ ਬਹੁਤ ਧਿਆਨ ਰੱਖਦੇ ਸਨ। ਮੰਨੂ ਵੜਿੰਗ ਦੀ ਅਚਾਨਕ ਮੌਤ ਨੇ ਕਾਂਗਰਸ ਪਾਰਟੀ ਨੂੰ ਸੋਗ ਵਿੱਚ ਡੁਬਾ ਦਿੱਤਾ ਹੈ। ਪਾਰਟੀ ਆਗੂਆਂ ਅਤੇ ਸਮਰਥਕਾਂ ਨੇ ਉਹਨਾਂ ਦੇ ਦੇਹਾਂਤ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਦੱਸਿਆ ਹੈ। ਵਧਦੇ ਅਗਲੀ ਖਬਰ ਦੇ ਵੱਲ, ਗੈਂਗਸਟਰ ਗੋਲਡੀ ਬਰਾੜ ਦੇ ਮਾਤਾ-ਪਿਤਾ ਨੂੰ ਲੈ ਕੇ ਇੱਕ ਵੱਡਾ ਅਪਡੇਟ ਸਾਹਮਣੇ ਆ ਰਿਹਾ ਹੈ। 50 ਲੱਖ ਰੁਪਏ ਦੀ ਫਿਰੌਤੀ ਦੇ ਮਾਮਲੇ ਵਿੱਚ ਨਾਮਜ਼ਦ ਖਤਰਨਾਕ ਗੈਂਗਸਟਰ ਗੋਲਡੀ ਬਰਾੜ ਦੇ ਮਾਤਾ-ਪਿਤਾ ਦਾ 3 ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਸ਼ੁੱਕਰਵਾਰ ਨੂੰ ਫਿਰ ਤੋਂ ਮੁਕਤਸਰ ਦੀ ਸੀਜੇਐਮ ਨੀਰਜ ਕੁਮਾਰ ਸਿੰਗਲਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਨੇ ਗੋਲਡੀ ਬਰਾੜ ਦੇ ਮਾਤਾ-ਪਿਤਾ ਨੂੰ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਦੱਸ ਦਿੰਦੇ ਹਾਂ ਕਿ ਮੁਕਤਸਰ ਦੇ ਥਾਣਾ ਸਦਰ ਪੁਲਿਸ ਨੇ ਗੋਲਡੀ ਬਰਾੜ ਦੇ ਮਾਤਾ-ਪਿਤਾ ਨੂੰ ਰੰਗਦਾਰੀ ਅਤੇ ਜਾਨੋਂ ਮਾਰਨ ਦੀ ਧਮਕੀ ਦੇ ਇੱਕ ਮਾਮਲੇ ਤਹਿਤ 26 ਜਨਵਰੀ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਸੀ। ਮੰਗਲਵਾਰ ਨੂੰ ਦੋਵਾਂ ਨੂੰ ਮੁਕਤਸਰ ਦੀ ਸੀਜੇਐਮ ਨੀਰਜ ਕੁਮਾਰ ਸਿੰਗਲਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੋਂ 3 ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ ਸੀ ਤੇ ਮੁਲਜ਼ਮ ਸ਼ਮਸ਼ੇਰ ਸਿੰਘ ਅਤੇ ਪ੍ਰਿਤਪਾਲ ਕੌਰ ਵਾਸੀ ਕੋਟਕਪੂਰਾ ਰੋਡ ਮੁਕਤਸਰ ਨੂੰ 14 ਦਿਨ ਦੇ ਲਈ ਜੇਲ੍ਹ ਭੇਜਿਆ ਗਿਆ ਹੈ। ਇਹ ਮਾਮਲਾ ਸ਼ਿਕਾਇਤਕਰਤਾ ਸਤਨਾਮ ਸਿੰਘ ਵਾਸੀ ਉਦੈਕਰਨ ਦੀ ਸ਼ਿਕਾਇਤ ਤੇ ਦਰਜ ਕੀਤਾ ਗਿਆ। ਗੈਂਗਸਟਰਾਂ ਤੇ ਵਾਰ ਮੁਹਿੰਮ, ਜੋ ਕਿ Punjab ਸਰਕਾਰ ਦੇ ਵੱਲੋਂ ਗੈਂਗਸਟਰਾਂ ਨੂੰ ਮੁਕੰਮਲ ਤੌਰ ਤੇ Punjab ਦੇ ਵਿੱਚੋਂ ਖਤਮ ਕਰਨ ਦੇ ਲਈ ਚਲਾਈ ਜਾ ਰਹੀ ਹੈ, ਉਸ ਦੇ ਮੱਦੇਨਜ਼ਰ ਇਹ ਖਬਰ ਸਾਹਮਣੇ ਆਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼ੁਰੂ ਕੀਤੀ ਗਈ ਫੈਸਲਾਕੁਨ ਗੈਂਗਸਟਰਾਂ ਤੇ ਵਾਰ ਮੁਹਿੰਮ ਦੇ 12ਵੇਂ ਦਿਨ Punjab ਪੁਲਿਸ ਨੇ ਸੂਬੇ ਭਰ ਵਿੱਚ ਗੈਂਗਸਟਰਾਂ ਤੇ ਸਾਥੀਆਂ ਨਾਲ ਸੰਬੰਧਿਤ ਪਛਾਣੇ ਗਏ ਅਤੇ ਮੈਪ ਕੀਤੇ ਟਿਕਾਣਿਆਂ ਤੇ 795 ਛਾਪੇਮਾਰੀਆਂ ਕੀਤੀਆਂ। ਜਾਣਕਾਰੀ ਅਨੁਸਾਰ ਗੈਂਗਸਟਰਾਂ ਤੇ ਵਾਰ Punjab ਨੂੰ ਗੈਂਗਸਟਰ ਮੁਕਤ ਸੂਬਾ ਬਣਾਉਣ ਲਈ ਵਿੱਢੀ ਇੱਕ ਫੈਸਲਾਕੁਨ ਜੰਗ 20 ਜਨਵਰੀ 2026 ਨੂੰ Director General of Police DGP Gaurav Yadav ਵੱਲੋਂ ਸ਼ੁਰੂ ਕੀਤੀ ਗਈ ਸੀ। ਇਸ ਤਹਿਤ ਸਾਰੇ ਜ਼ਿਲ੍ਹਿਆਂ ਦੀਆਂ ਪੁਲਿਸ ਟੀਮਾਂ ਵੱਲੋਂ Anti Gangster Task Force Punjab ਦੇ ਤਾਲਮੇਲ ਨਾਲ ਸੂਬੇ ਭਰ ਵਿੱਚ ਵਿਸ਼ੇਸ਼ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਇਸ ਮੁਹਿੰਮ ਦੇ 11ਵੇਂ ਦਿਨ ਪੁਲਿਸ ਟੀਮਾਂ ਨੇ 201 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਦੇ ਕਬਜ਼ੇ ਵਿੱਚੋਂ 3 ਹਥਿਆਰ ਬਰਾਮਦ ਕੀਤੇ। ਇਸ ਦੇ ਨਾਲ ਮੁਹਿੰਮ ਦੀ ਸ਼ੁਰੂਆਤ ਤੋਂ ਹੁਣ ਤੱਕ ਗ੍ਰਿਫਤਾਰ ਕੀਤੇ ਵਿਅਕਤੀਆਂ ਦੀ ਗਿਣਤੀ 3721 ਹੋ ਗਈ ਹੈ। ਇਸ ਤੋਂ ਇਲਾਵਾ 197 ਵਿਅਕਤੀਆਂ ਵਿਰੁੱਧ ਰੋਕਥਾਮ ਕਾਰਵਾਈ ਕੀਤੀ ਗਈ, ਜਦੋਂ ਕਿ 312 ਵਿਅਕਤੀਆਂ ਦੀ ਤਸਦੀਕ ਕੀਤੀ ਗਈ ਅਤੇ ਪੁੱਛਗਿੱਛ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਗਿਆ। ਪੁਲਿਸ ਟੀਮਾਂ ਵੱਲੋਂ ਕਾਰਵਾਈ ਦੌਰਾਨ 11 ਭਗੌੜੇ ਅਪਰਾਧੀਆਂ ਪੀਓ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਤੇ ਉਧਰ ਹੀ ਦੱਸ ਦਿੰਦੇ ਹਾਂ ਕਿ Punjab ਪੁਲਿਸ ਦੇ ਅਫਸਰਾਂ ਦੇ ਵੱਲੋਂ ਇੱਕ ਕੋਆਰਡੀਨੇਸ਼ਨ ਮੀਟਿੰਗ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੀ ਕੀਤੀ ਗਈ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਕੋਆਰਡੀਨੇਸ਼ਨ ਮੀਟਿੰਗ ਪੁਲਿਸ ਥਾਣਾ IT city Mohali ਵਿੱਚ ਆਯੋਜਿਤ ਕੀਤੀ ਗਈ ਸੀ, ਜਿਸ ਦੇ ਵਿੱਚ SHO IT city, DSP city 2, SP city Mohali ਦੀ ਨਿਗਰਾਨੀ ਹੇਠ ਜੇਲ੍ਹ ਅਧਿਕਾਰੀ, ਸੁਸਾਇਟੀ ਦੇ ਪ੍ਰਤੀਨਿਧੀ ਅਤੇ ਸੁਰੱਖਿਆ ਮੁਖੀਆਂ ਦੇ ਵਿੱਚ ਜਿਹੜੀ ਕਿ ਉਹ ਸ਼ਾਮਿਲ ਹੋਈ। ਦੱਸ ਦਿੰਦੇ ਹਾਂ ਕਿ ਇਹ ਕੋਆਰਡੀਨੇਸ਼ਨ ਮੀਟਿੰਗ ਜਿਹੜੀ ਕਿ ਹੋਈ ਹੈ ਮੋਹਾਲੀ ਦੇ ਵਿੱਚ, ਜਿੱਥੇ ਤਸਵੀਰਾਂ ਵੀ ਸਾਹਮਣੇ ਆਈਆਂ, ਤੁਸੀਂ ਆਪਣੀ ਸਕਰੀਨ ਤੇ ਵੇਖ ਸਕਦੇ ਹੋ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣਾ ਬਿਆਨ ਵੀ ਜਿਹੜਾ ਜਾਰੀ ਕੀਤਾ ਗਿਆ ਕਿ ਆਖਿਰਕਾਰ ਇਸ ਮੀਟਿੰਗ ਦੇ ਵਿੱਚ ਕੀ ਗੱਲਬਾਤ ਕੀਤੀ ਗਈ ਹੈ, ਤੇ ਆਓ ਸੁਣਦੇ ਹਾਂ।
ਅੱਜ ਹੀ ਆਪਾਂ ਪੀਐਸ IT city ਦੇ ਏਰੀਆ ਦੇ ਸਾਰੇ ਜਿਹੜੇ ਆਰਡਬਲਿਊ ਦੇ ਪ੍ਰਧਾਨ ਹੈ, ਜਿਹੜੇ ਸਿਕਿਉਰਿਟੀ ਇੰਚਾਰਜਸ ਹੈ, ਉਹਨਾਂ ਦੀ ਆਪਾਂ ਇੱਕ ਮੀਟਿੰਗ ਲਈ ਹੈ। ਉਸ ਮੀਟਿੰਗ ਦੇ ਦੌਰਾਨ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਹਦਾਇਤਾਂ ਵੀ ਕੀਤੀਆਂ ਕਿ ਜਿਹੜੇ ਵੀ ਕੋਈ ਬੰਦੇ, ਉਹਨਾਂ ਦੀ ਟੈਨੈਂਟ ਵੈਰੀਫਿਕੇਸ਼ਨ ਆਦਿ ਕਰਾਈ ਜਾਏ। ਜੇ ਕੋਈ ਇਹਨਾਂ ਨੂੰ ਇਨਫੋਰਮੇਸ਼ਨ ਆਉਂਦੀ, ਉਹ ਸਾਡੇ ਨਾਲ ਐਕਟਿਵਲੀ ਸ਼ੇਅਰ ਕੀਤਾ ਜਾਏ। ਇੱਕ ਬੈਟਰ ਕੋਆਰਡੀਨੇਸ਼ਨ ਲਈ ਜਿਹੜਾ ਉਸ ਏਰੀਆ ਦਾ ਜੈਲ ਅਫਸਰ ਹੈ, ਜਿਹੜਾ ਪੀਸੀਆਰ ਇੰਚਾਰਜ ਹੈ, ਜਿਹੜੇ ਉੱਥੇ ਦੇ ਐਸਐਚਓ ਹੈ, ਡੀਐਸਪੀ ਸਾਹਿਬ ਹੈ, ਮੈਂ ਹਾਂ, ਜਿਹੜੇ ਆਰਡਬਲਿਊਏ ਦੇ ਹੈੱਡਸ ਹੈ, ਉੱਥੇ ਦੇ ਸਿਕਿਉਰਿਟੀ ਦੇ ਜਿਹੜੇ ਹੈੱਡਸ ਹੈ, ਇਹਨਾਂ ਸਾਰਿਆਂ ਦਾ ਇੱਕ ਕਾਮਨ ਪਲੇਟਫਾਰਮ ਤੇ ਲਿਆ ਕੇ ਇੱਕ ਗਰੁੱਪ ਵੀ ਬਣਾਇਆ। ਤੇ ਮੈਂ ਉਮੀਦ ਕਰਦਾ ਵੀ ਇਹ ਜਿਹੜਾ ਇਨੀਸ਼ੀਏਟਿਵ ਹੈ ਆਪਣਾ ਮੋਹਾਲੀ ਪੁਲਿਸ ਦਾ ਐਸਐਸਪੀ ਸਾਹਿਬ ਦੀ ਨਿਗਰਾਨੀ ਹੇਠ, ਇਹ ਆਪਾਂ ਹਰ ਇੱਕ ਜਿਹੜੇ ਥਾਣੇ 'ਚ ਉੱਥੇ ਲੈ ਕੇ ਜਾਵਾਂਗੇ। ਸੈਪਰੇਟ ਆਪਾਂ ਕਮਿਊਨੀਕੇਸ਼ਨ ਗਰੁੱਪਸ ਬਣਾਵਾਂਗੇ ਫਾਰ ਬੈਟਰ ਕੋਆਰਡੀਨੇਸ਼ਨ। ਤੇ ਮੈਂ ਉਮੀਦ ਕਰਦਾ ਵੀ ਇਹ ਜਿਹੜਾ ਉਪਰਾਲਾ ਹੈ, ਇਹਦੇ ਨਾਲ ਜਿਹੜਾ ਸਾਡੇ ਆਮ ਵਸਨੀਕ ਹੈ ਸੁਸਾਇਟੀਜ਼ ਦੇ, ਉਹਨਾਂ ਨੂੰ ਕਾਫੀ ਮਦਦ ਹੋਏਗੀ।
ਬੇਸਿਕਲੀ ਸਰ, ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ ਪੁਲਿਸ ਐਂਡ ਆਰਡਬਲਿਊਜ਼ ਦੇ, ਕੀ ਤੁਸੀਂ ਸਮਝਦੇ ਹੋ ਵੀ ਇਹ ਫਰੂਟਫੁਲ ਹੈ ਤੇ ਕੀ ਇਹਦਾ ਇੰਪੈਕਟ ਤੁਹਾਨੂੰ ਲੱਗਦਾ ਹੋਊਗਾ?
ਹਾਂਜੀ, ਬਿਲਕੁਲ ਫਰੂਟਫੁਲ ਹੈ ਜੀ। ਅੱਜ ਜਿਹੜੀ ਮੀਟਿੰਗ ਕਾਲ ਕੀਤੀ ਗਈ ਹੈ, ਐਸਪੀ ਸਿਟੀ ਦਿਲਪ੍ਰੀਤ ਸਿੰਘ ਜੀ ਨੇ ਕੀਤੀ ਸੀਗੀ, ਜਿਹਦੇ ਅੰਦਰ ਡੀਐਸਪੀ ਸਾਹਿਬ ਵੀ ਸੀਗੇ, ਨਾਲੇ ਸਾਡੇ ਐਸਐਚਓ ਸਾਹਿਬ ਅਮਨਦੀਪ ਜੀ ਕੰਬੋਜ ਜੀ ਸਾਡੇ ਨਾਲ ਸੀਗੇ। ਉਹਨਾਂ ਨੇ ਸਾਨੂੰ ਸਾਰਾ ਕੁਝ ਸਮਝਾਇਆ ਕਿ ਕਿਸ ਤਰ੍ਹਾਂ ਤੁਸੀਂ ਆਪਣੀ ਸਿਕਿਉਰਿਟੀ ਕਰਨੀ ਹੈ, ਕਿਸ ਤਰ੍ਹਾਂ ਤੁਸੀਂ ਮੇਡ ਵਗੈਰਾ ਜਿਹੜੀ ਉੱਥੇ ਹੈਗੀ ਆ ਉਹਨਾਂ ਦੀ KYC ਕਰੋ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ, ਟੈਨੈਂਟ ਜਿਹੜੇ ਹੈਗੇ ਨੇ ਉਹਨਾਂ ਦੇ ਬਾਰੇ ਤੁਹਾਡਾ ਕੀ ਸਾਰਾ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿੱਧਰੋਂ ਆਏ ਨੇ, ਕੀ ਬਿਜ਼ਨਸ ਕਰਦੇ ਆ, ਕੀ ਨਹੀਂ ਕਰਦੇ ਨੇ। ਆਹ ਜਿਹੜੀ ਮੀਟਿੰਗ ਹੈ ਵੈਸੇ ਵੀ ਸਾਰਿਆਂ ਵਾਸਤੇ ਹੀ ਬਹੁਤ ਹੀ ਚੰਗੀ ਹੈਗੀ ਹੈ, ਕਿਉਂਕਿ ਇਹਦੇ ਨਾਲ ਹੀ ਆਪਾਂ ਆਪਣੀ ਅਤੇ ਆਪਣੇ ਰੈਜ਼ੀਡੈਂਟ ਦੀ ਸਾਰਿਆਂ ਦੀ ਸਿਕਿਉਰਿਟੀ ਹੋਰ ਵੀ ਅੱਛੀ ਤਰ੍ਹਾਂ ਕੇ ਕਰ ਸਕਦੇ ਨੇ। ਅਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ ਕਿ ਅਸੀਂ ਤੁਹਾਡੇ ਇਲਾਕੇ ਦੇ ਅੰਦਰ PCR ਦੀ ਜਿਹੜੀ ਹੈਗੀ ਹੈ ਉਹ ਉਪਲਬਧਤਾ ਹੋਰ ਜ਼ਿਆਦਾ ਕਰਾਵਾਂਗੇ। ਵੈਸੇ ਤਾਂ ਆਲਰੇਡੀ ਇੱਕ PCR ਹਮੇਸ਼ਾ ਰਾਊਂਡ ਦੀ ਕਲੋਕ ਉੱਥੇ ਚੱਕਰ ਕੱਟਦੀ ਰਹਿੰਦੀ ਹੈ, ਪਰ ਉਹਨਾਂ ਨੇ ਸਾਨੂੰ ਕਿਹਾ ਕਿ ਆਪਾਂ ਦੋ ਤੋਂ ਤਿੰਨ PCR ਉੱਥੇ ਭੇਜਾਂਗੇ। ਉਸ ਤੋਂ ਇਲਾਵਾ ਇੱਕ ਗਰੁੱਪ ਪੂਰੇ ਇਲਾਕੇ ਦੇ ਜਿਹੜੇ ਵੀ ਸਾਡੇ ਰੈਜ਼ੀਡੈਂਟਸ ਵੈਲਫੇਅਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਦੇ ਨਾਲ ਜਿਹੜੇ ਮੈਂਬਰਸ ਨੇ, ਸਿਕਿਉਰਿਟੀ ਇੰਚਾਰਜ ਵਗੈਰਾ ਜਿਹੜੇ ਹੈਗੇ ਨੇ, ਉਹਨਾਂ ਦਾ ਇੱਕ ਗਰੁੱਪ ਬਣਾ ਕੇ ਜੇ ਕੋਈ ਇੱਦਾਂ ਦੀ ਮਤਲਬ ਕੋਈ ਆਦਮੀ ਜਿਹੜੇ ਕਿ ਮਤਲਬ ਚੰਗੇ ਨਹੀਂ ਹੈਗੇ, ਉਹਨਾਂ ਦੀ ਫੋਟੋਆਂ ਵੀ ਸਾਨੂੰ ਸ਼ੇਅਰ ਕਰਨਗੇ ਤਾਂ ਕਿ ਅਸੀਂ ਵੀ ਅਵੇਅਰ ਰਹੀਏ ਅਤੇ ਆਪਣੀ ਸਿਕਿਉਰਿਟੀ ਖੁਦ ਵੀ ਕਰੀਏ ਅਤੇ ਪੁਲਿਸ ਦਾ ਵੀ ਆਪਾਂ ਸਹਿਯੋਗ ਕਰਨਾ ਉਹਦੇ ਅੰਦਰ।
ਇਹ ਅੱਜ ਦਾ ਜਿਹੜਾ ਉਪਰਾਲਾ ਸੀ ਐਸਪੀ ਸਿਟੀ ਮੋਹਾਲੀ, ਡੀਐਸਪੀ ਬਲ ਸਾਹਿਬ, ਐਸਐਚਓ IT city, ਇਹ ਬਹੁਤ ਹੀ ਬਹੁਤ ਵਧੀਆ ਉਪਰਾਲਾ ਤੇ ਇਹਦੇ ਜਿਹੜਾ ਤਾਲਮੇਲ ਬਣਿਆ ਹੈ within the RWS security and the police, ਇਹ ਅੱਗੇ ਵਾਸਤੇ ਸਿਕਿਉਰਿਟੀ ਵਾਸਤੇ, ਇਲਾਕੇ ਦੀ ਸਿਕਿਉਰਿਟੀ ਵਾਸਤੇ ਬਹੁਤ ਹੀ ਇੱਕ ਵਧੀਆ ਚੀਜ਼ ਹੋਈ ਹੈ। ਅੱਜ ਦੀ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਫਾਇਰ ਇਵੈਕੂਏਸ਼ਨ ਵਾਸਤੇ ਵੀ ਅਸੀਂ ਇਨੀਸ਼ੀਏਟਿਵ ਲਵਾਂਗੇ, ਜਿਹੜੀਆਂ ਕਿ ਹਾਈ ਰਾਈਜ਼ ਸੁਸਾਇਟੀਜ਼ ਹੈਗੀਆਂ ਨੇ, PCR ਦੀ ਗੱਲ ਹੋਈ, ਵੈਰੀਫਿਕੇਸ਼ਨ ਆਫ ਡਾਕੂਮੈਂਟਸ ਦੀ ਗੱਲ ਹੋਈ, camp for live in maid ਜਿਹੜੇ ਉੱਥੇ ਰਹਿ ਰਹੇ ਨੇ ਫੋਰਨ ਨੈਸ਼ਨਲਸ ਨੇ, ਉਹਨਾਂ ਦੇ ਵਾਸਤੇ ਕੈਂਪ ਇੱਕ ਲਗਾਉਣ ਵਾਸਤੇ ਵੈਰੀਫਿਕੇਸ਼ਨ ਦੇ ਲਈ ਉਹਦੀ ਵੀ ਗੱਲ ਹੋਈ। ਤੇ ਜਿਹੜੇ ਚੀਜ਼ਾਂ ਨੇ ਇਹ ਬਹੁਤ ਹੈਲਪਫੁਲ ਹੋਣਗੀਆਂ। ਟ੍ਰੈਫਿਕ ਮੈਨੇਜਮੈਂਟ ਦੇ ਉੱਪਰ ਵੀ ਅੱਜ ਗੱਲ ਕੀਤੀ ਗਈ, ਉਹਦੇ ਉੱਪਰ ਵੀ ਉਹਨਾਂ ਨੇ ਸੋਲੂਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ in longer run this is gonna be very good for the whole of IT city and Mohali as whole. Thank you.
ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।